ਇਹ ਜਿਹੜਾ ਸਾਡਾ ਕੱਲਿਆਂ ਦਾ ਮੁੱਦਾ ਨਹੀਂਗਾ ਇਹ ਸਾਡੇ ਪੰਜਾਬ ਦੇ ਹਰ ਵਰਗ ਦੇ ਹਰ ਸਿੱਖ ਦਾ ਹਰ ਮੁਸਲਮਾਨ ਦਾ ਹਰ ਹਿੰਦੂ ਦਾ ਹਰ ਈਸਾਈ ਦਾ ਮੁੱਦਾ ਹੈ ਕਿਉਂਕਿ ਸ਼ੁਰੂ ਤੋਂ ਇਹਨਾਂ ਨੇ ਉਹ ਅਸ਼ਲੀਲ ਵੀਡੀਓ ਜਿਹੜੀਆਂ ਬਣਾਉਣੀਆਂ ਸ਼ੁਰੂ ਕਰਤੀਆਂ ਇੰਟਰਨੈਟ ਤੇ ਵੀਡੀਓ ਪਾਈਆਂ ਜਿਹੜੀਆਂ ਇਹਨਾਂ ਨੇ ਜਿਹਦੇ ਵਿੱਚ ਸਾਡੇ ਪੰਜਾਬ ਦੀਆਂ ਕੁਝ ਬੱਚੀਆਂ ਤੇ ਬੱਚਿਆਂ ਨੂੰ ਆਪਸ ਵਿੱਚ ਜੋੜ ਕੇ ਇਹਨਾਂ ਨੇ ਉਹ ਸ਼ਲੀਲ ਵੀਡੀਓ ਬਣਾਈਆਂ ਜਿਹੜੀਆਂ ਕਿ ਵੇਖਣਯੋਗ ਨਹੀਂ ਉਸ ਤੋਂ ਬਾਅਦ ਇਹਨਾਂ ਨੇ ਜੀ ਸ਼ਹੀਦਾਂ ਦੀਆਂ ਫੋਟੋਆਂ ਤੇ ਟੈਗ ਕੀਤਾ ਸਾਡੇ ਮਹਾਰਾਜਾ ਰਣਜੀਤ ਸਿੰਘ ਵਰਗੇ ਯੋਧਿਆਂ ਨੂੰ ਇਹਨਾਂ ਨੇ AI ਐਪ ਨਾਲ ਨੱਚਣ ਲਾਤਾ ਸਾਡੇ 5ਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜਿਨ੍ਹਾਂ ਨੇ ਏਸ਼ੀ ਦੀ ਗੱਲ ਦਿੱਤੀਆਂ ਉਹਨਾਂ ਨੂੰ ਵੀ ਇਹਨਾਂ ਨੇ ਨੱਚਣ ਲਾਤਾ ਤਾਂ ਇਹ ਸਮੇਂ AI ਦਾ ਬੋਲਬਾਲਾ ਹੈ ਲਗਾਤਾਰ AI ਦੇ ਨਾਲ ਕਈ ਨਵੀਆਂ ਚੀਜ਼ਾਂ ਦੀ ਖੋਜ ਵੀ ਕੀਤੀ ਜਾ ਰਹੀ ਹੈ ਕਈ ਥਾਵਾਂ ਤੇ AI ਵਰਤੇ ਹੋ ਜਾ ਰਿਹਾ ਪਰ ਇਸ ਦੀ ਜ਼ਿਆਦਾਤਰ ਗਲਤ ਵਰਤੋਂ ਕੀਤੀ ਜਾ ਰਹੀ ਹੈ ਜਿਸ ਦੇ ਨਾਲ ਕਤਲੇ ਕਿਤੇ ਕਈ ਧਾਰਮਿਕ ਭਾਵਨਾ ਵੀ ਭੜਕਾਈਆਂ ਜਾ ਰਹੀਆਂ ਨੇ ਤਾਂ ਪਿਛਲੇ ਸਮੇਂ ਸੋਸ਼ਲ ਮੀਡੀਆ ਉੱਪਰ ਇੱਕ ਵੀਡੀਓ ਵਾਇਰਲ ਹੋਇਆ ਸਰ ਦਰਬਾਰ ਸਾਹਿਬ ਨੂੰ ਢਾਉਣ ਦੀ ਤਾਂ ਵੀਡੀਓ ਸਾਹਮਣੇ ਆਈ ਸੀਗੀ ਤੇ ਉਸ ਤੋਂ ਨਾਰਾਜ਼ ਫਰੀਕਕੋਟ ਦੇ ਸਿੱਖ ਪ੍ਰਚਾਰਕਾਂ ਵੱਲੋਂ ਇੱਕ ਮੰਗ ਪੱਤਰ ਡੀਸੀ ਰਾਹੀਂ ਜਿਹੜਾ ਹੈਗਾ ਪ੍ਰਸ਼ਾਸਨ ਸਰਕਾਰ ਤੱਕ ਪਹੁੰਚਾਇਆ ਗਿਆ ਸੀ ਕਿ ਇਸ ਨੂੰ ਬੰਦ ਕੀਤਾ ਜਾਵੇ ਏਆਈ ਐਪ ਨੂੰ ਬੰਦ ਕੀਤਾ ਜਾਵੇ ਅਤੇ ਉਹਨਾਂ ਵੱਲੋਂ ਲਾਣ ਕੀਤਾ ਗਿਆ ਸੀ ਕਿ ਅਸੀਂ ਪੋਖੜਦਾਲ ਤੇ ਬੈਠਾਂਗੇ ਅੱਜ 6 ਸਤੰਬਰ ਆ ਸਿ ਸ਼ੇਸਤੰਬਰ 1 ਨੂੰ ਵੱਲੋਂ ਪੋਕਰਤਾਲ ਦੇ ਬਿਠੇ ਲਾਨ ਕੀਤਾ ਗਿਆ ਸੀ ਤਾਂ ਮਾਪੀ ਖਾਲਸਾ ਦੇ ਅਤੇ ਹੋ ਕਈ ਸਿੱਖ ਪ੍ਰਚਾਰਕ ਇਸ ਸਮਾਂ ਫ੍ਰੀਕੋਰਟ ਦੇ ਭਾਈਕਨੀਆ ਚੌਕ ਦੇ ਵਿੱਚ ਬੈਠ ਚੁੱਕੇ ਨੇ ਉਹਨਾਂ ਵੱਲੋਂ ਜਿਹੜਾ ਹੈਗਾ ਰਤਨਾ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜੋ ਏਜ ਨਾਲ ਵਾਲ ਜਿਹੜੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਸਨ ਕਈ ਰਾਜਨੀਤਿਕ ਲੋਕਾਂ ਦੀਆਂ ਜਾਂ ਹੋਰ ਕਈ ਜਿਹੜੀਆਂ ਵੀਡੀਓ ਬਣਾ ਕੇ ਵੀ ਸਾਹਮਣੇ ਆਈਆਂ ਸਨ ਜਿਸ ਦੇ ਕਾਰਨ ਨਾਰਾਜ਼ਗੀ ਲਗਾਤਾਰ ਸੀਗੀ ਤੇ ਪਰਵਾਰਸ਼ਾ ਦੀ ਵੀਡੀਓ ਆਉਣ ਤੋਂ ਬਾਅਦ ਤਾਂ ਪੂਰੀ ਨਾਰਾਜ਼ਗੀ ਸਿੱਖ ਸੰਗਤ ਦੇ ਵਿੱਚ ਪਾਈ ਗਈ ਸੀ ਤੇ ਅਤੇ ਮੰਗ ਪੱਤਰ ਦੇ ਕੇ ਵੀ ਮੰਗ ਕੀਤੀ ਗਈ ਸੀ ਕਿ ਇਹਨੂੰ ਬੰਦ ਕੀਤਾ ਜਾਵੇ ਤੇ ਹੁਣ ਸਾਡੇ ਖਾਲਸਾ ਅਤੇ ਹੋਰ ਜਿਹੜੇ ਸਿੱਖ ਪ੍ਰਚਾਰਕ ਨੇ ਉਹਨਾਂ ਵੱਲੋਂ ਜਿਹੜਾ ਹੈਗਾ ਇੱਥੇ ਪੋਖੜ ਧਾਲ ਤੇ ਬੈਠਿਆ ਗਿਆ ਹੈਗਾ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਜਿਹੇ ਪਾਸੇ ਜਿਹੜਾ ਹੈਗਾ ਫ੍ਰੀਡਮ ਕੋਰਪੋਰਸਿੰਗ ਮੌਕੇ ਤੇ ਮੌਜੂਦ ਹੈ ਤੇ ਪੋਖੜ ਧਾਲ ਤੇ ਅਣਮੀਸੇ ਸਮੇਲੇ ਸ਼ੁਰੂ ਕੀਤੀ ਗਈ ਹੈ ਅੱਗੇ ਕਿੰਨਾ ਸਮਾਂ ਚੱਲਦੀ ਆ ਆਪਾਂ ਗੱਲਬਾਤ ਕਰਦੇ ਆ ਆਪਾਂ ਖਾਲਸਾ ਜੀ ਨਾਲ ਗੱਲਬਾਤ ਕਰਦੇ ਆ ਖਾਲਸਾ ਜੀ ਅੱਜ ਤੁਸੀਂ ਭੁਖੜਤਾ ਲਕਿਆ ਸੀ ਅੱਜ ਭੁਖੜਤਾ ਤੁਸੀਂ ਸ਼ੁਰੂ ਕਰ ਦਿੱਤੀ ਹੈ ਬਿਲਕੁਲ ਜੀ ਵੇਖੋ ਖਾਲਸਾ ਜਬਾਨ ਦਾ ਪੱਕਾ ਹੁੰਦਾ ਹੈ ਅਸੀਂ 10 12 ਦਿਨ ਪਹਿਲਾਂ ਮਾਨਯੋਗ ਡੀਸੀ ਸਾਹਿਬ ਫਰੀਦਕੋਟ ਨੂੰ ਆਲਟੀਮੇਟਮ ਦਿੱਤਾ ਸੀਗਾ ਮੰਗ ਪੱਤਰ ਇੱਕ ਦਿੱਤਾ ਸੀ ਅਸੀਂ ਜਿਹੜਾ ਮੰਗ ਪੱਤਰ ਉਹ ਭਗਵੰਤ ਮਾਨ ਸਾਹਿਬ ਜੀ ਨੂੰ ਤੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਇਹ ਜਿਹੜਾ ਸਾਡਾ ਕੱਲਿਆਂ ਦਾ ਮੁੱਦਾ ਨਹੀਂਗਾ ਇਹ ਸਾਡੇ ਪੰਜਾਬ ਦੇ ਹਰ ਵਰਗ ਦੇ ਹਰ ਸਿੱਖ ਦਾ ਹਰ ਮੁਸਲਮਾਨ ਦਾ ਹਰ ਹਿੰਦੂ ਦਾ ਹਰ ਈਸਾਈ ਦਾ ਮੁੱਦਾ ਹੈ ਕਿਉਂਕਿ ਸ਼ੁਰੂ ਤੋਂ ਇਹਨਾਂ ਨੇ ਉਹ ਅਸ਼ਲੀਲ ਵੀਡੀਓ ਜਿਹੜੀਆਂ ਬਣਾਉਣੀਆਂ ਸ਼ੁਰੂ ਕਰਤੀਆਂ ਇੰਟਰਨੈਟ ਤੇ ਵੀਡੀਓ ਪਾਈਆਂ ਜਿਹੜੀਆਂ ਇਹਨਾਂ ਨੇ ਜਿਹਦੇ ਵਿੱਚ ਸਾਡੇ ਪੰਜਾਬ ਦੀਆਂ ਕੁਝ ਬੱਚੀਆਂ ਤੇ ਬੱਚਿਆਂ ਨੂੰ ਆਪਸ ਵਿੱਚ ਜੋੜ ਕੇ ਇਹਨਾਂ ਨੇ ਉਹ ਅਸ਼ਲੀਲ ਵੀਡੀਓ ਬਣਾਈਆਂ ਜਿਹੜੀਆਂ ਕੀ ਵੇਖਣਯੋਗ ਨਹੀਂ ਉਸ ਤੋਂ ਬਾਅਦ ਇਹਨਾਂ ਨੇ ਸਾਧੂ ਸੰਤ ਨਹੀਂ ਛੱਡੇ ਫਿਰ ਇਹਨਾਂ ਨੇ ਸ਼ਰਮ ਲਾਤੀ ਜਿਹੜਾ ਸਾਡਾ ਸਾਡੀ ਜਿੰਦ ਜਾਨ ਹੈ ਸਾਡਾ ਹਰਿਮੰਦਰ ਜਿੱਥੋਂ ਧਰਮ ਸੱਤਾ ਪੈਦਾ ਹੁੰਦੀ ਹੈ ਉਹ ਦਰਬਾਰ ਸਾਹਿਬ ਨੂੰ ਇਹਨਾਂ ਬੇਸ਼ਰਮਾਂ ਨੇ ਢੈਂਦਾ ਵਿਖਾਇਆ ਸਾਡੇ ਹਿਰਦੇ ਬਲੁੰਦਰੇ ਗਏ ਉਸ ਤੋਂ ਬਾਅਦ ਇਹਨਾਂ ਨੇ ਜੀ ਸ਼ੀਦਾਂ ਦੀਆਂ ਫੋਟਮਾਂ ਤੇ ਟੈਗ ਕੀਤਾ ਸਾਡੇ ਮਹਾਰਾਜਾ ਰਣਜੀਤ ਸਿੰਘ ਵਰਗੇ ਯੋਧਿਆਂ ਨੂੰ ਇਹਨਾਂ ਨੇ AI app ਨਾਲ ਨੱਚਣ ਲਾਤਾ ਸਾਡੇ 5ਵੇਂ ਪਾਸ਼ਾ ਗੁਰੂ ਅਰਜਨ ਦੇਵ ਮਹਾਰਾਜ ਜਿਨ੍ਹਾਂ ਨੇ ਈਸ਼ੀ ਦੀਆਂ ਦਿੱਤੀਆਂ ਉਹਨਾਂ ਨੂੰ ਵੀ ਇਹਨਾਂ ਨੇ ਨੱਚਣ ਲਾਤਾ ਤਦੋਂ ਦਾ ਜਦੋਂ ਅਜੀਗੀਆਂ ਵੀਡੀਓ ਦੇਖਦੇ ਵਾਕੀ ਜਿਵੇਂ ਦਰਬਾਰ ਸਾਹਿਬ ਨੂੰ ਪਵਿੱਤਰ ਮੰਨਿਆ ਗਿਆ ਲੋਕੀ ਹਰ ਤਰ੍ਹਾਂ ਦੇ ਆਉਂਦੇ ਆ ਪਰ ਉਹਨੂੰ ਢਾਉਣ ਦੀਆਂ ਤਸਵੀਰਾਂ ਦਿਖਾਏ ਕਿਤੇ ਨ ਕਿਤੇ ਬਾਕੀ ਨਿੰਦਨਯੋਗ ਹੈਗੀ ਇਹਨਾਂ ਦੇ ਕਾਰਵਾਈ ਸਰਕਾਰ ਨੂੰ ਕਰਨੀ ਚਾਹੀਦੀ ਦੇਖੋ ਜੀ ਸਾਡੇ ਸਾਡੀ ਜਿੰਦ ਜਾਨ ਨੇ ਬਾਬਾ ਜਰਨੈਲ ਸਿੰਘ ਪਿੰਡਰਾਲੇ ਉਹਨਾਂ ਦੀਆਂ ਫੋਟੋਆਂ ਨੂੰ ਇਹਨਾਂ ਨੇ ਜਿਹੜਾ ਮਤਲਬ ਆਪਸ ਵਿੱਚ ਜੋੜ ਕੇ ਉਹ ਸਲੀਲ ਵੀਡੀਓ ਬਣਾਈਆਂ ਜਿਹੜੀਆਂ ਦੇਖਣਯੋਗ ਹੀ ਨਹੀਂ ਗੁਰੂ ਨਾਨਕ ਸਾਹਿਬ ਜੀ ਤੇ ਉਹਨਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ ਪੰਜ ਉਹ ਦਾਸੀ ਨਰ ਕੀਤੀਗਾ ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਪਰਿਵਾਰ ਕੁਰਬਾਨ ਕਰਤਾ ਸਹਿਬਜ਼ਾਦੇ ਮਾਂ ਬਾਪ ਵਾਰਤਾ ਇੱਕ ਸਿੱਖੀ ਦੀ ਇੱਕ ਧਰਮ ਦੀ ਖਾਤਰ ਇਹਨਾਂ ਨੇ ਗੁਰੂ ਨਾਨਕ ਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਫੋਟੋਆਂ ਨੂੰ ਜੋੜ ਕੇ ਉਹ ਸ਼ਲੀਲ ਵੀਡੀਓ ਬਣਾਈਆਂ ਜਿਹੜੀਆਂ ਵੇਖਣਯੋਗ ਹੀ ਨਹੀਂ ਤੇ ਸਾਡੀਆਂ ਇਥੇ ਭੈਣਾਂ ਦੀਆਂ ਵੀਡੀਓ ਜਦੋਂ ਆਉਂਦੀਆਂ ਅਸੀਂ ਵੇਖਦੇ ਆ ਹਰ ਬੱਚੇ ਦੇ ਜਿਹੜਾ ਹੱਥ ਵਿੱਚ ਮੋਬਾਈਲ ਹੁੰਦਾ ਤੇ ਸਾਡੇ ਨਿੱਕੇ ਨਿੱਕੇ ਬੱਚੇ ਉਹ ਚੀਜ਼ਾਂ ਵੇਖਣਗੇ ਉਹਨਾਂ ਤੇ ਕੀ ਅਸਰ ਪਊਗਾ ਸੋ ਇਹ ਜਿਹੜਾ ਮੁੱਦਾ ਹੈ ਸਾਡਾ ਕੱਲਿਆਂ ਦਾ ਨਹੀਂ ਕੋਈ ਮੇਰਾ ਕੱਲੇ ਦਾ ਨਹੀਂ ਯਾ ਕੋਈ ਹੋਰ ਬਾਬਾ ਜੀ ਇੱਥੇ ਭਾਈ ਰੂਪਾ ਬੈਠੇ ਆ ਬਾਬਾ ਨਰਮਲ ਜੀ ਨਵਦੀਪ ਸਾਡੇ ਸਮਾਜ ਸੇਵੀ ਬੈਠੇ ਆ ਕੋਈ ਸਾਡਾ ਕੱਲਿਆਂ ਦਾ ਮੁੱਦਾ ਨਹੀਂ ਸਾਰੇ ਪੰਜਾਬ ਦਾ ਮੁੱਦਾ ਹੈ ਸਾਡੇ ਹਿੰਦੂ ਭਾਈ ਸਾਥ ਦੇਣ ਸਾਡੇ ਮੁਸਲਮਾਨ ਵੀਰ ਸਾਡੇ ਸਾਈ ਵੀਰ ਸਾਰੇ ਸਾਥ ਦੇਣ ਜਿੱਥੇ ਸਾਡੇ ਧਰਮ ਨਾਲ ਖਿਲਵਾੜ ਹੁੰਦਾ ਔਟਮਾਣਾ ਛੇੜਖਾਨੀ ਹੁੰਦੀ ਹੈ ਜੀ ਤੇ ਉੱਥੇ ਸਾਡੇ ਹਿਰਦੇ ਬਲੁੰਦਰੇ ਜਾਂਦੇ ਆ ਤੇ 10 ਦਿਨ ਪਹਿਲਾਂ ਅਸੀਂ ਅਲਟੀਮੇਟਮ ਮੰਗ ਪੱਤਰ ਦਿੱਤਾ ਸੀ ਪਰ ਉਹਦੇ ਤੇ ਜਿਹੜੀ ਕੋਈ ਕਾਰਵਾਈ ਹੋਈ ਨਹੀਂ ਪਰ ਅੱਜ ਅਸੀਂ ਇੱਥੇ ਬੈਠੇ ਆ ਅਣਮਿਥੇ ਸਮੇ ਲਈ ਬੈਠੇ ਆ ਆਵਾ ਬਾਕੀ ਰੱਬ ਵੀ ਰੋ ਰਿਹਾ ਜੀ ਮੀਂਹ ਦੇ ਵਿੱਚ ਬੈਠੇ ਆ ਇੱਥੇ ਬੈਠੇ ਰਵਾਂਗੇ ਜਿੰਨਾ ਚਿਰ ਸਰਕਾਰਾਂ ਸਾਡੀਆਂ ਗੱਲ ਨਹੀਂ ਸੁਣਦੀਆਂ ਇੱਥੇ ਸਾਡੇ ਕਿਸਾਨ ਡੁੱਬੇ ਪਏ ਆ ਜ਼ਮੀਨਾਂ ਡੁੱਬ ਗਈਆਂ ਉਹ ਰੋ ਰਹੇ ਆ ਮਜ਼ਦੂਰ ਰੋ ਰਹੇ ਆ ਅਸੀਂ ਰੋ ਰਹੇ ਆ ਬੰਦੀ ਸਿੱਖਾਂ ਨੂੰ ਰਿਹਾ ਕਰਾਉਣ ਲਈ ਗੁਰੂਗ੍ਰੰਥ ਸਾਹਿਬ ਜੀ ਦੀਆਂ ਹੋ ਰਹੀਆਂ ਬੇਦਬੀਆਂ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਉਣ ਲਈ ਰੋ ਰਹੇ ਆ ਸਰਕਾਰਾਂ ਸਾਡੀ ਬਾਹ ਨਹੀਂ ਫੜ ਰਹੀਆਂ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਤੁਹਾਡੇ ਨਾਲ ਜੇ ਜਾਂ ਕੋਈ ਮਾਮਲਾ ਸਰਚ ਕਰਨ ਦੀ ਗੱਲ ਕੀਤੀ ਨੇ ਪ੍ਰਸ਼ਾਸਨ ਵੇਖੋ ਬੈਠਾ ਜੀ ਪ੍ਰਸ਼ਾਸਨ ਰਾਤ ਆਏ ਸੀਗੇ ਡੀਐਸਪੀ ਸਾਹਿਬ ਸਰਦਾਰ ਤਰਲੋਚਨ ਸਿੰਘ ਜੀ ਉਹਨਾਂ ਨੇ ਭਰੋਸਾ ਦਵਾਇਆ ਵੀ ਜ਼ੀਰੋ ਐਫ ਆਈ ਆਰ ਜਿਹੜੀ ਕੱਟ ਦਿੱਤੀ ਗਈ ਹੈ ਤੇ ਚਲੋ ਕੱਲੋ ਕੱਲੀ ਜ਼ੀਰੋ ਐਫ ਆਈ ਆਰ ਨਹੀਂ ਗੱਲ ਬਣਨੀ ਵੀ ਬੰਦੇ ਉਹ ਅਰੈਸਟ ਹੋਣ ਇਹ ਆਈਪਬੰਦ ਹੋਣਾ ਚਾਹੀਦਾ ਸ਼ਰੀਰ ਵੀਡੀਓ ਬੰਦ ਹੋਣ ਦੀ ਸਾਡਾ ਤਾਂ ਇਹ ਹੀ ਹੈ ਪਤਾ ਹੈ ਜਿਹੜਾ ਬਾਬਾ ਜੀ ਆ ਰਹੇ ਆ ਹੋਰ ਵੀ ਜਥੇਬੰਦੀਆਂ ਆ ਰਹੀਆਂ ਸੀ ਬੈਠੇ ਆ ਜੀ ਉਹ ਇੱਕ ਪਾਸੇ ਜਿੱਥੇ بارش ਪੈ ਰਹੀ ਆ ਤੇ ਸਿੰਘ ਡਟੇ ਹੋਏ ਨੇ ਆਪਾਂ ਹੋਰ ਵੀ ਪ੍ਰਚਾਰਕਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਲਗਾਤਾਰ ਖੁੱਦਾ ਸਿੱਖ ਪੰਥ ਨਾਲ ਜੁੜਿਆ ਕਈ ਵੀਡੀਓ ਜਿਹੀ ਆਉਂਦੀਆਂ ਰਹਿੰਦੀਆਂ ਨੇ ਤੁਹਾਡਾ ਕੀ ਕਹਿਣਾ ਹੈਗਾ ਕਿਉਂਕਿ ਸਮਰਪੀ ਖਾਲਸਾ ਜੀ ਵੱਲੋਂ ਜਿਹੜਾ ਉប្រਾਲਾ ਕੀਤਾ ਗਿਆ ਕਿਉਂਕਿ ਬਾਕੀ ਨਿੰਦਣਯੋਗ ਵੀਡੀਓ ਆ ਜਾਂਦੀਆਂ ਹੈਗੀਆਂ ਜਿਹੀਆਂ ਕੀ ਕਹਿਣਾ ਤੁਹਾਡਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਅੱਜ ਇਹ ਆਈ ਐਪ ਨਾਲ ਬੜਾ ਕੁਝ ਦੁਰਉਪਯੋਗ ਕੀਤਾ ਜਾ ਰਿਹਾ ਹੈ ਜਿਹਦੇ ਵਿੱਚ ਜਿਵੇਂ ਦਰਬਾਰ ਸਾਹਿਬ ਦੀ ਵੀਡੀਓ ਆਈ ਹੈ ਜਾਂ ਸਿੱਖ ਹਜ਼ਾਰ ਖਾਨ ਨੇ ਵੀਡੀਓ ਆਗੇ ਬਹੁਤ ਬਾੜੀਆਂ ਘਟਾਵਾਂ ਨੇ ਇਹ ਇਕੱਲੇ ਇੱਕ ਪ੍ਰੋਜੈਕਟ ਲਈ ਨਹੀਂ ਤੇ ਇੱਕ ਧਰਮ ਲਈ ਨਹੀਂ ਇਹ ਸਾਰੇ ਧਰਮ ਲਈ ਖਤਰਨਾਕ ਖੇਡ ਆ ਗਈ ਸਰਕਾਰਾਂ ਨੂੰ ਚਾਹੀਦਾ ਕਿ ਇਹ ਜਿਹੀਆਂ ਚੀਜ਼ਾਂ ਦੇ ਪੱਲੂ ਹੋ ਬੰਦ ਕੀਤਾ ਜਾਵੇ ਇਹਨਾਂ ਨੂੰ ਇਹਨਾਂ ਦੇ ਬੈਨ ਲਾਇਆ ਜਾਵੇ ਇਹ ਪੰਜਾਬ ਚ ਖੋਲ ਹੀ ਨਾ ਸਕਣ ਕਿਉਂਕਿ ਪੰਜਾਬ ਜਿਹੜਾ ਗੁਰੂ ਆਪੀ ਰਾ ਦੀ ਤਰਤੀ ਆ ਮਜਬੂਰੀ ਕਾਰਨ ਸਾਰਾ ਕੁਝ ਕੀਤਾ ਜਾਣਾ ਪੈਂਦਾ ਜਿਵੇਂ ਮਨਪ੍ਰੀਤ ਸਿੰਘ ਬੈਠੇ ਨੇ ਕਿਹੜਾ ਕਿਹੜਾ ਨਿੱਜੀ ਮਾਮਲਾ ਤਾਂ ਹੈ ਨਹੀਂਗਾ ਕੋਈ ਕੋਈ ਜਰਜੋਰੂ ਦਾ ਜਾਂ ਬੱਟ ਦਾ ਰੋਲਾ ਤਾਂ ਹੈ ਨਹੀਂਗਾ ਇਹ ਤਾਂ ਪੰਥ ਦੀ ਗੱਲ ਆ ਗੁਰੂ ਗ੍ਰੰਥ ਦੀ ਗੱਲ ਆ ਹਨਾ ਆ ਜਿਹੜੇ ਬੰਦੇ ਇਦਾਂ ਕਰਦੇ ਨੇ ਉਹਨਾਂ ਨੂੰ ਵੀ ਆਵਾਜ਼ ਆਉਣਾ ਚਾਹੀਦਾ ਤੇ ਉਹ ਸਰਕਾਰਾਂ ਨੂੰ ਵੀ ਬਹੁਤ ਗੰਭੀਰਤਾ ਦੇ ਨਾਲ ਪਿਛਿਆਂ ਦੇ ਨਾ ਬੁੱਧਾ ਤੇ ਸੋਚਣਾ ਚਾਹੀਦਾ ਵੀ ਨਹੀਂ ਇਹ ਕੰਮ ਹੋਣੇ ਚਾਹੀਦੇ ਪ੍ਰਸ਼ਾਸਨ ਜਿਹੜੀ ਹੈਗੇ ਜ਼ੀਰੋ ਐਫਐਰ ਦੀ ਗ ਚਲੋ ਇੱਕ ਵਾਰੀ ਕੁਛ ਨਾ ਕੁਛ ਕਰਨਾ ਤਾਂ ਉਹਨਾਂ ਨੂੰ ਚਾਹੀਦਾ ਨਾ ਸ਼ੁਰੂਆਤ ਤਾਂ ਹੋਣੀ ਚਾਹੀਦੀ ਹੈ ਨਾ ਜੇ ਮੰਨ ਲਓ ਕਿਤੇ ਸਾਰੇ ਪੰਜਾਬ ਚ ਇਕੱਠਾਂ ਤੋਂ ਕੋਈ ਜ਼ੀਰੋ ਫਾਈਨ ਦੀ ਸ਼ੁਰੂਆਤ ਹੁੰਦੀ ਹੈ ਤੇ ਫਿਰ ਅੱਗੇ ਕੱਪ ਚੱਲਦਾ ਨੂੰ ਹਾਂ ਯਾਨੀ ਕਿ ਉਹਦਾ ਤਾਂ ਵੀ ਆਵਾਜ਼ ਜਿਹੜੀ ਚੁੱਕੀ ਮਨਪ੍ਰੀਖਾ ਜਾਂ ਚੁੱਕੀ ਜਾਵੇ ਅੱਗੇ ਚੁੱਕੀ ਜਾ ਸਕਦੇ ਚ ਜਾਊਗੀ ਜੀ ਫਿਰ ਤਾਂ ਮਤਲਬ ਪੈਸੇ ਵੀ ਇਦਾਂ ਦੀ ਕੋਈ ਗੱਲ ਨਹੀਂ ਕਿ ਜਦੋਂ ਕੋਈ ਉਹਨਾਂ ਦੀ ਇਹਨਾਂ ਨੇ ਆਵਾਜ਼ ਚੁੱਕੀਏ ਸੱਦਾ ਜਾਊਗਾ ਪੈਸੇ ਜਾਊ ਲੋਕਾਂ ਦੇ ਵਿੱਚ ਤਾਂ ਕਿ ਘਰ-ਘਰ ਵਿੱਚ ਇਹ ਗੱਲ ਇਹ ਕਿਹੜੇ ਕਿਸੇ ਧਰਮ ਦੀ ਗੱਲ ਆ ਜਾਂ ਕਿਸੇ ਮੱਝ ਦੀ ਇਹ ਤਾਂ ਐਵੇਂ ਸਾਰਿਆਂ ਦਾ ਸਾਂਝਾ ਮੁੱਦਾ ਗਾ ਇੰਟੀਪੇ ਪਤੀ ਹੋ ਰਹੀਏ ਇਸ ਕੰਮ ਦੇ ਵਿੱਚ ਹਨਾ ਕਿਸੇ ਦੀ ਲੜਕੀ ਹੁੰਦੀ ਹੈ ਕਿਸੇ ਦਾ ਲड़का ਹੁੰਦਾ ਬੰਦਨ ਬਣਾ ਕੇ ਕਿਵੇਂ ਪੇਸ਼ ਕੀਤਾ ਜਾ ਰਿਹਾ ਹੈਗਾ ਇਹ ਤਾਂ ਮਾੜੇ ਮਾੜੀਆਂ ਗੱਲਾਂ ਨੇ ਅਸੀਂ ਤਾਂ ਸਾਨੂੰ ਸਾਰਿਆਂ ਨੂੰ ਗੰਭੀਰਤਾ ਦੇ ਨਾਲ ਸੋਚਣਾ ਲੱਗ ਪਿਆ ਤੁਸੀਂ ਮੀਡੀਆ ਵਾਲੇ ਵੀਰ ਵੀ ਹੋ ਜਾਂ ਪ੍ਰਸ਼ਾਸਨ ਵੀਰ ਵੀ ਆ ਸਾਰਿਆਂ ਦਾ ਹੀ ਇਹ ਤਾਂ ਸਾਂਝਾ ਮੁੱਦਾ ਹੈ ਕਿਸੇ ਇੱਕ ਵਿਅਕਤੀਗਤ ਦਾ ਹੈ ਨਹੀਂਗਾ ਇਸ ਕਰਕੇ ਹਾਂ ਜਿਹੜੇ ਮੱਲੋ ਕੁਪੰਥ ਤੇ ਧਰਮ ਤੇ ਜੇ ਕੋਈ ਆਣ-ਬਾਣ ਲਈ ਆਉਂਦੀ ਹੈ ਹਨ ਫਿਰ ਗੁਰ ਕੀ ਨਿੰਦਾ ਸੁਣਾ ਨਾ ਕਾਂ ਛੀਸ ਭੇਟ ਕਰਿਆ ਕੁਰਬਾਨ ਗੁਰੂ ਦਾ ਸਿੱਖ ਜਿਹੜਾ ਆਪਣੇ ਗੁਰੂ ਦੀ ਨਿੰਦਿਆ ਸਿੱਖ ਪ੍ਰਚਾਰਕਾਂ ਦੀਆਂ ਜਿਹੜੀਆਂ ਇੰਦਾਂ ਦੀਆਂ ਹੋਣੇ ਉਹ ਨਹੀਂ ਉਹ ਬਰਦਾਸ਼ਤ ਕਰਦਾ ਤੇ ਸਰਕਾਰਾਂ ਨੂੰ ਇਹ ਗੱਲਾਂ ਸੋਚਣ ਲਈ ਕਿਉਂਕਿ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਜਿਹੜਾ ਬੁੱਧਾ ਹੈ ਬੜਾ ਗੰਭੀਰ ਬੁੱਧਾ ਔਰ ਸਦਾ ਸਾਂਝਾ ਬੁੱਧਾ ਤੇ ਇਹਨੂੰ ਪਾਰਟੀਵਾਦੀ ਜਾਂ ਮੱਲੋ ਕੋਈ ਕਿਸੇ ਧਰਮ ਨਰਪਾ ਇਹਨਾਂ ਨਾਲ ਨਹੀਂ ਜੋੜਨਾ ਚਾਹੀਦਾ ਸਭੇ ਤਾਂ ਸਾਰਿਆਂ ਨੂੰ ਸਾਂਝਾ ਹੱਪਲਾ ਬੋਲਣਾ ਚਾਹੀਦਾਗਾ ਕੱਲ ਨੂੰ ਕਿਸੇ ਦੀ ਧੀ ਪੈਣ ਦੀ ਇੱਜ਼ਤ ਦੀ ਖਲਵਾੜ ਹੁੰਦਾ ਲੋਕਾਂ ਦੇ ਕਿੱਥੋਂ ਤੱਕ ਤਲਾਕਾਂ ਤੱਕ ਗੱਲਾਂ ਪਹੁੰਚ ਜਾਂਦੇ ਆ ਮੁੜ ਕੇ ਇਹ ਸਭੋ ਸਾਰਿਆਂ ਨੂੰ ਸੋਚਣ ਦਾ ਅੱਜ ਚਾਹੀਦਾ ਹੈ ਕੋ ਲਗਾਤਾਰ ਗੁਰੂ ਦੇ ਸਿੰਘ ਏਏ ਦੇ ਖਿਲਾਫ ਡਟੇ ਹੋਏ ਨੇ ਫ੍ਰੀਕੋਰਟ ਦੇ ਵਿੱਚ ਜਿਹੜਾ ਹੈਗਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ ਹੈਗਾ ਜਿਹੜੀ ਮੰਗ ਹੈ ਜਿਹੜਾ ਹੈਗਾ ਇਹ ਬੰਦ ਹੋਣੀ ਚਾਹੀਦੀ ਆ ਤੇ ਦੂਜੇ ਪਾਸੇ ਪ੍ਰਸ਼ਾਸਨ ਵੱਲੋਂ 0 ਨੰਬਰ ਐਫਆਈ ਜਿਹੜੀ ਗੱਲ ਤਰਜ ਕਰਦੀ ਜਿਹੜੀ ਗੱਲ ਕਹੀ ਹੈ ਕੀ ਆ ਤਾਂ ਇਹਦੇ ਵਿੱਚ ਜੋ ਅੱਜ ਇਹਨਾਂ ਨੂੰ ਅਸ਼ਕਰ ਸ਼ੁਰੂ ਕੀਤਾ ਗਿਆ ਤੇ ਆਨਲਾਈਨ ਸਮੇਂ ਦੇ ਵਿੱਚ ਕੀ ਰੂ ਹੋ ਗਿਆ ਲੈਂਦਾ ਤੇ ਪੰਜਾਬ ਦੇ ਵਿੱਚ ਵੀ ਇਹ ਆਵਾਜ਼ ਉੱੜਦੀ ਨਹੀਂ ਕਿਉਂਕਿ ਇਹਦੇ ਨਾਲ ਗਲਤ ਚੀਜ਼ਾਂ ਜਿਹੜੀਆਂ ਲੋਕਾਂ ਅੱਗੇ ਪਰੋਸ਼ੀਆਂ ਜਾ ਰਹੀਆਂ ਨੇ ਉਹਦਾ ਕਿਤੇ ਆਨਲਾਈਨ ਸਮੇਂ ਦੇ ਵਿੱਚ ਨੌਜਵਾਨੀ ਤੇ ਅਸਰ ਵੀ ਪੈਂਦਾ ਤੇ ਜਿਹੜਾ ਹੈਗਾ ਧਾਰਮਿਕ ਭਾਵਨਾ ਤੇ ਵੀ ਫਿਰ ਪਹੁੰਚਦੀ ਆ ਜਗਮਣੀ ਟੀਵੀ ਦੇ ਕੈਮਰਾਮੈਨ ਤਰਮਿੰਦਰ ਰਾਜ ਜਗਤਾਰ ਸਿੰਘ